ਨੂੰ ਅੰਦਰ ਡੱਕੋ।
ਅੰਦਰ ਡੱਕੋ, ਅੰਦਰ ਡੱਕੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੁੱਲਰੀਆਂ ਪਿੰਡ ਦੇ ਕਿਸਾਨਾਂ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁੱਲਰੀਆਂ ਪਿੰਡ ਦੇ ਕਿਸਾਨਾਂ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੁਲਿਸ।
ਰਾਣਾ ਸਾਹਿਬ, ਅੱਜ 15 ਅਗਸਤ ਵਾ ਤੇ ਤੁਸੀਂ ਜਿਹੜੀਆਂ ਕਾਲੀਆਂ ਝੰਡੀਆਂ ਲੈ ਕੇ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ, ਕੀ ਕਾਰਨ ਹੈ?
15 ਅਗਸਤ ਜਿਹੜਾ ਉਹਨਾਂ ਲੋਕਾਂ ਲਈ 15 ਅਗਸਤ ਹੈ ਜਿਹੜੇ ਇਸ ਮੁਲਕ ਵਿੱਚ ਆਜ਼ਾਦੀ ਦਾ ਨਿੱਘ ਮਾਣਦੇ ਆ, ਪਰ ਕੁੱਲਰੀਆਂ ਪਿੰਡ ਦੇ ਉਹ 70 71 ਕਿਸਾਨ ਜਿਨ੍ਹਾਂ ਵਿੱਚੋਂ ਮਾਲਕੀ ਹੱਕ ਖੋਹ ਕੇ ਉਹਨਾਂ ਦੀ ਜ਼ਮੀਨ ਉਹਨਾਂ ਕੋਲੋਂ ਖੋਹੀ ਗਈ ਹੈ, ਉਹਨਾਂ ਵਾਸਤੇ 15 ਅਗਸਤ ਨਹੀਂ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸੂਬਾ ਕਮੇਟੀ ਨੇ ਇਹ ਫੈਸਲਾ ਕੀਤਾ ਕਿ 15 ਅਗਸਤ ਨੂੰ ਸਾਰੇ ਜ਼ਿਲ੍ਹਿਆਂ ਵਿੱਚ ਕਾਲੀਆਂ ਝੰਡੀਆਂ ਦਿਖਾ ਕੇ ਕੁੱਲਰੀਆਂ ਪਿੰਡ ਦੇ ਕਿਸਾਨਾਂ ਦੇ ਇਨਸਾਫ ਦੀ ਮੰਗ ਕਰੋ। ਔਰ ਪੰਜਾਬ ਸਰਕਾਰ ਜਿਹੜੀ ਆ ਗੁੰਡਾਗਰਦੀ ਤੇ ਉਤਰੀ ਆ ਔਰ ਉੱਥੇ ਦਾ ਰਾਜੂ ਸਰਪੰਚ ਆ, ਜਿਹਨੇ ਉਹਨਾਂ ਕਿਸਾਨਾਂ ਦੇ ਉੱਪਰ ਗੱਡੀ ਚਾੜ੍ਹ ਕੇ ਕਿਸਾਨਾਂ ਨੂੰ ਫੱਟੜ ਕੀਤਾ ਹੈ। ਉਹਨਾਂ ਤੇ ਧਰਨੇ ਪ੍ਰਦਰਸ਼ਨ ਕਰਨ ਦੇ ਬਾਵਜੂਦ ਜਦੋਂ ਅਸੀਂ ਪਰਚਾ ਦਰਜ ਕਰਵਾਇਆ, ਅਜੇ ਤੱਕ ਉਹਨੂੰ ਅੰਦਰ ਨਹੀਂ ਕੀਤਾ, ਉਹਨੂੰ ਅਰੈਸਟ ਨਹੀਂ ਕੀਤਾ। ਸੋ ਅਸੀਂ ਇਸ ਕਰਕੇ 15 ਅਗਸਤ ਜਿਹੜੀ ਆ ਸਾਡੇ ਲਈ ਤਾਂ ਆ ਜੇ ਸਾਡੇ ਕਿਸਾਨ ਜਿਹੜੇ ਆ ਖੁਸ਼ਹਾਲ ਹੈ। ਔਰ ਸਾਡੀ ਸਾਰਿਆਂ ਦੀ ਮੰਗ ਹੈ ਕਿ ਕੁੱਲਰੀਆਂ ਪਿੰਡ ਦੇ ਕਿਸਾਨਾਂ ਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ, ਉਹਨਾਂ ਦੀ ਜਿਹੜੀ ਜ਼ਮੀਨੀ ਹੱਕ ਹੈ ਉਹ ਉਹਨਾਂ ਨੂੰ ਵਾਪਸ ਦਿੱਤੇ ਜਾਣ। ਹਾਲੇ ਕਿ ਜਿਹੜੀ ਗਲਤੀ ਸਰਕਾਰ ਦੀ ਹੈ, 1977 ਦੇ ਵਿੱਚ ਇਹਨਾਂ ਨੇ ਇੱਕ ਜਦੋਂ ਸ਼ਾਮਲਾਟ ਜ਼ਮੀਨਾਂ ਸ਼ਾਮਲਾਟ ਵਿੱਚ ਵੰਡੀਆਂ ਤੇ ਇਹਨਾਂ ਨੇ ਉਹ ਗਲਤੀ ਦੇ ਨਾਲ ਪ੍ਰਸ਼ਾਸਨ ਮੰਨ ਚੁੱਕਾ, ਸਾਡੇ ਸੂਬਾ ਪ੍ਰਧਾਨ ਦੀ ਡੀਆਈਜੀ ਨਾਲ, ਡੀਸੀ ਨਾਲ ਔਰ ਉਹ ਮੰਤਰੀਆਂ ਦੇ ਨਾਲ ਇਹ ਮੀਟਿੰਗ ਹੋ ਗਈ ਹੈ, ਜਿਹੜੇ ਉਹ ਮੰਨ ਚੁੱਕੇ ਆ ਕਿ ਇਹ ਸਾਡੀ ਗਲਤੀ ਆ, ਸਾਡੀ ਕਲੈਰੀਕਲ ਗਲਤੀ ਆ ਕਿ ਅਸੀਂ ਉਹ ਜ਼ਮੀਨ ਨੂੰ ਸ਼ਾਮਲਾਟ ਦੇ ਵਿੱਚ ਪਾ ਦਿੱਤਾ ਹੈ। ਸਾਰਾ ਕੁਝ ਮੰਨਣ ਦੇ ਬਾਵਜੂਦ ਵੀ ਉਹ ਜਿਹੜੀ ਜ਼ਮੀਨ ਵਾਪਸ ਨਹੀਂ ਦੇ ਰਿਹਾ। ਜਦੋਂ ਜਲੰਧਰ ਜਿਮਨੀ ਚੋਣ ਸੀ ਤਾਂ ਉਦੋਂ ਇਹਨਾਂ ਨੇ ਡੀਆਈਜੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਆ ਸੂਬਾ ਪ੍ਰਧਾਨ ਦੀ, ਉਹ ਵੀ ਮੰਨਿਆ ਕਿ ਤੁਸੀਂ ਪ੍ਰਦਰਸ਼ਨ ਬੰਦ ਕਰ ਦਿਓ, ਅਸੀਂ 15 ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜ਼ਮੀਨ ਜਿਹੜੀ ਵਾਪਸ ਦੇ ਦਿਆਂਗੇ। ਸਾਰਾ ਪ੍ਰਸ਼ਾਸਨ ਮੀਟਿੰਗਾਂ ਦੇ ਵਿੱਚ ਮੰਨ ਚੁੱਕਾ ਹੈ, ਤੁਸੀਂ ਠੀਕ ਹੋ, ਅਸੀਂ ਗਲਤ ਹਾਂ, ਸਾਡੀ ਕਲੈਰੀਕਲ ਗਲਤੀ ਹੈ।
ਪਰ ਰਾਣਾ ਸਾਹਿਬ, ਕਿਤੇ ਨਾ ਕਿਤੇ ਯੂਨੀਅਨ ਜਿਹੜੀ ਲੇਟ ਨਹੀਂ ਇਹ ਪ੍ਰੋਟੈਕਸ਼ਨ ਕਰ ਰਹੀ? ਪਹਿਲਾਂ ਵੀ ਜਿਹੜਾ ਵਾ ਧਾਲੀਵਾਲ ਮੰਤਰੀ ਨੇ ਕਾਫੀ ਜਿਹੜੇ ਆ ਸ਼ਾਮਲਾਟ ਕਬਜ਼ੇ ਜਿਹੜੇ ਛਡਾਏ ਆ ਪੰਜਾਬ ਸਰਕਾਰ ਦੇ।
ਲੇਟ ਨਹੀਂ ਜੀ, ਪੂਰੇ 1.5 ਸਾਲ ਤੋਂ ਅਸੀਂ ਬੁਢਲਾਡਾ ਵਿਖੇ ਪੱਕਾ ਧਰਨਾ 3 ਮਹੀਨੇ ਲਾ ਚੁੱਕੇ ਹਾਂ ਔਰ ਮਾਨਸਾ ਪੁਲਿਸ ਪ੍ਰਸ਼ਾਸਨ ਦੇ ਅੱਗੇ ਚਾਰ ਵਾਰ ਧਰਨਾ ਦੇ ਚੁੱਕੇ ਹਾਂ, ਜਿਹਦੇ ਵਿੱਚ ਪ੍ਰਸ਼ਾਸਨ ਮੀਟਿੰਗ ਕਰਨ ਤੋਂ ਬਾਅਦ ਇਹ ਸਾਨੂੰ ਵਿਸ਼ਵਾਸ ਦਿਵਾਉਂਦਾ ਰਿਹਾ ਕਿ ਅਸੀਂ ਇਹ ਜਿਹੜੀ ਦਰੁਸਤੀ ਕਰ ਦਿੰਦੇ ਹਾਂ, ਪਰ ਜਿਹੜੀ ਇਹ ਜ਼ਮੀਨ ਹੈ ਕੁੱਲਰੀਆਂ ਪਿੰਡ ਦੇ ਕਿਸਾਨਾਂ ਨੂੰ ਜਿਹੜੀ ਵਾਪਸ ਕਰ ਦਿਆਂਗੇ।
ਪਰ ਕੀਤੀ ਅਜੇ ਨਹੀਂ। ਅਰੇ ਉਹ ਰਾਜੂ ਸਰਪੰਚ ਜਿਹੜਾ ਸਰਕਾਰ ਦੇ ਪੱਖ 'ਚ ਭੁਗਤਦਾ ਹੈ, ਉਹਨੇ ਕਿਸਾਨਾਂ ਦੇ ਉੱਪਰ ਜਿਹੜੀ ਆ ਉਹ ਗੱਡੀ ਚਾੜ੍ਹੀ ਆ, ਕਿਸਾਨ ਫੱਟੜ ਕੀਤੇ ਆ, ਉਹਦੇ ਤੇ ਪਰਚਾ ਦਰਜ ਨਹੀਂ ਕੀਤਾ। ਅਸੀਂ ਧਰਨੇ ਪ੍ਰਦਰਸ਼ਨ ਕੀਤੇ ਤਾਂ ਉਹਨਾਂ ਪਰਚਾ ਦਰਜ ਕੀਤਾ, ਪਰ ਅਰੈਸਟ ਹਜੇ ਤੱਕ ਨਹੀਂ।
ਕਿਤੇ ਨਾ ਕਿਤੇ ਕਈ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ, ਹਜੇ ਵੀ ਕਰ ਰਹੇ ਆ, ਉਹਨਾਂ ਆਗੂਆਂ ਨੂੰ ਤੁਹਾਡਾ ਕੀ ਕਹਿਣਾ ਵਾ?
ਨਹੀਂ ਜੀ, ਜਿਹੜੇ ਕਿਸਾਨ ਆਗੂ ਆ ਔਰ ਸਰਕਾਰ ਦੀ ਗਲਤੀ ਦੇ ਖਿਲਾਫ ਭੁਗਤਦੇ ਆ, ਮੈਂ ਉਹਨਾਂ ਨੂੰ ਕਿਸਾਨ ਨਹੀਂ ਗਿਣਦਾ, ਉਹ ਸਰਕਾਰੀ ਕਿਸਾਨ ਹੋ ਸਕਦੇ ਆ, ਕਿਉਂਕਿ ਹਰੇਕ ਜਗ੍ਹਾ ਚੰਗੇ ਤੇ ਮਾੜੇ ਲੋਕ ਜਿਹੜੇ ਆ ਵਿੱਚ ਵੜ ਜਾਂਦੇ ਹੁੰਦੇ ਆ। ਜਿੱਦਾਂ ਕਹਿੰਦੇ ਆ, ਕਮਾਦ ਵਿੱਚ ਜਾਂ ਕਣਕ 'ਚ ਕਾਂ ਗਿਆਰੀ ਜਿਹੜੀ ਆ ਉਹ ਕੀ ਖੜੋਂਦੀ ਹੁੰਦੀ ਆ। ਉਹਨਾਂ ਕਿਸਾਨਾਂ ਨੂੰ ਸਾਡੇ ਨਾਲ ਜੋੜ ਕੇ ਨਾ ਦੇਖਿਆ ਜਾਵੇ। ਤੇ ਇਹ ਤਾਂ ਗੱਲ ਠੀਕ ਹੈ ਕਿ ਹਰ ਵਰਗ ਦਾ ਬੰਦਾ ਜਦੋਂ ਜਦੋਂ ਆਪਣੇ ਫੇਸ ਮੁਤਾਬਕ ਕੋਈ ਗਲਤੀ ਕਰਦਾ ਤਾਂ ਉਹਦੇ ਦੂਜੇ ਵਰਗਾਂ ਨੂੰ ਉਲਾਂਭਾ ਜਾਂਦਾ ਹੁੰਦਾ ਹੈ। ਪਰ ਅਸੀਂ ਇਹ ਕਲੀਅਰ ਕਰਦੇ ਹਾਂ ਕਿ ਸਾਡੀ ਕਿਸੇ ਸਰਕਾਰ ਦੇ ਨਾਲ ਅੰਦਰ ਖਾਤੇ ਕੋਈ ਭੁਗਤ ਨਹੀਂ। ਜਿਹੜੇ ਇਦਾਂ ਭੁਗਤਦੇ ਹੋਣਗੇ, ਉਹ ਕਿਸਾਨ ਨਹੀਂ ਹੈ, ਕੁਝ ਹੋਰ ਹੋ ਸਕਦਾ।
ਰਾਣਾ ਸਾਹਿਬ, ਕਿਤੇ ਨਾ ਕਿਤੇ ਕਿਸਾਨਾਂ ਨੂੰ ਬਾਪੂ ਬਾਦਲ ਨਹੀਂ ਚੇਤੇ ਆ ਰਿਹਾ?
ਦੇਖੋ ਜੀ, ਬਾਪੂ ਬਾਦਲ ਦੇ ਵੇਲੇ ਵੀ ਪ੍ਰਦਰਸ਼ਨ ਨਹੀਂ ਸੀ ਹੁੰਦੇ? ਉਦੋਂ ਵੀ ਹੁੰਦੇ ਸੀ ਪ੍ਰਦਰਸ਼ਨ। ਉਹਦੀਆਂ ਜਿਹੜੀਆਂ ਨੀਤੀਆਂ ਸੀ, ਬਾਪੂ ਬਾਦਲ ਦੀ ਗੱਲ ਤੁਸੀਂ ਤੋਰੀ, ਉਹ ਮੈਂ ਅੱਜ ਵੀ ਮੈਨੂੰ ਯਾਦ ਆ ਕਿ ਜਦੋਂ ਬਾਪੂ ਬਾਦਲ ਦਾ ਰਾਜ ਸੀਗਾ, ਉਦੋਂ ਸਰਕਾਰੀ ਜਿਹੜੀਆਂ ਜ਼ਮੀਨਾਂ ਸੀ, ਕੋਈ ਸਰਕਾਰੀ ਜੇਲ੍ਹ ਸੀ ਜਾਂ ਸਰਕਾਰੀ ਥਾਣੇ ਪੁਰਾਣੇ ਸੀਗੇ ਜਾਂ ਜਿੰਨੇ ਵੀ ਸਰਕਾਰੀ ਡੀਸੀ ਦਫ਼ਤਰ ਸੀਗੇ, ਜਿੰਨੇ ਵੀ ਸਰਕਾਰੀ ਅਦਾਰੇ ਸੀ, ਬਾਪੂ ਬਾਦਲ ਨੇ ਵੇਚ ਕੇ ਪੰਜਾਬ ਦੇ ਸਿਰ ਕਿਸੇ ਬੈਂਕ ਤੋਂ 500 ਕਰੋੜ ਲੈ ਲਿਆ, ਕਿਸੇ ਤੋਂ 700 ਕਰੋੜ ਲੈ ਲਿਆ। ਉਦੋਂ ਦੀ ਅਖਬਾਰ ਦੀਆਂ ਸੁਰਖੀਆਂ ਵੀ ਦੱਸਦੀਆਂ। ਜਿਹੜੀ ਪੰਜਾਬ ਦੇ ਜੜ੍ਹਾਂ ਵਿੱਚ ਲੂਣ ਬਾਪੂ ਬਾਦਲ ਦੇ ਗਿਆ, ਉਹ ਅਜੇ ਤੱਕ ਕਿਸੇ ਹੋਰ ਕੋਲ ਨਹੀਂ ਦੇ ਹੋਇਆ ਤੇ ਨਾ ਪੰਜਾਬ ਜਿਹੜਾ ਪੈਰਾਂ ਸਿਰ ਹੋ ਹੀ ਸਕਦਾ ਬਾਪੂ ਬਾਦਲ ਦਾ ਦੱਬਿਆ ਹੋਇਆ ਪੰਜਾਬ।
ਧੰਨਵਾਦ।